ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਪੁਲਿਸ ਨੇ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਮਹਿਲਾਵਾਂ ਨੂੰ 525 ਗ੍ਰਾਮ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਨੇ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਨੀਰਜ ਕੁਮਾਰ ਨੇ ਮਹਿਲਾ ਪੁਲਿਸ ਕਰਮਚਾਰੀ ਦੀ ਮੌਜੂਦਗੀ ਵਿੱਚ ਤੇਂਗ ਚੁੰਗੀ ਨੇੜਿਓਂ ਇੱਕ ਮਹਿਲਾ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਤੇ ਦੌਰਾਨੇ ਤਲਾਸ਼ੀ ਉਸ ਪਾਸੋਂ 500 ਗ੍ਰਾਮ ਹੈਰੋਇਨ ਤੇ 5,22,000 ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਗ੍ਰਿਫਤਾਰ ਮਹਿਲਾ ਨਸ਼ਾ ਤਸਕਰ ਦੀ ਪਹਿਚਾਣ ਅਮਰਜੀਤ ਕੌਰ, ਪਤਨੀ ਕੁਲਦੀਪ ਸਿੰਘ, ਵਾਸੀ ਪਰਾਗਪੁਰ, ਜ਼ਿਲ੍ਹਾ ਨਵਾਂਸ਼ਹਿਰ ਵਜੋਂ ਹੋਈ ਹੈ, ਜਦਕਿ ਪੁਲਿਸ ਨੇ ਕਵਿਤਾ ਪੁੱਤਰੀ ਰਾਜਕੁਮਾਰ, ਵਾਸੀ ਗੰਨਾ ਪਿੰਡ ਪਾਸੋਂ 10 ਗ੍ਰਾਮ ਹੈਰੋਇਨ ਅਤੇ ਅਨੀਤਾ ਪਤਨੀ ਮੰਗਲ ਰਾਮ, ਵਾਸੀ ਗੰਨਾ ਪਿੰਡ ਪਾਸੋਂ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਫਿਲਹਾਲ ਪੁਲਿਸ ਨੇ ਇਨ੍ਹਾਂ ਤਿੰਨਾਂ ਮਹਿਲਾਵਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਡਰੱਗਸ ਦੇ ਅਗੇਂਸਟ ਜਿਹੜੀ ਕੰਪੇਨ ਚਲਾਈ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਦੀ ਗਾਈਡਲਾਈਨ 'ਚ, ਉਹਦੇ ਵਿੱਚ ਅਸੀਂ ਸੋਰਸਸ ਲਗਾਏ ਸੀ। ਜਿਸ ਤਰ੍ਹਾਂ ਸਾਡੇ ਇੱਥੇ ਗੰਨਾ ਪਿੰਡ ਆ, ਗੰਨਾ ਪਿੰਡ ਤੋਂ ਅਲੱਗ-ਅਲੱਗ ਜਿਹੜੇ ਡਰੱਗਸ ਨਾਲ ਰਿਲੇਟਡ ਕੰਮ ਕਰਦੇ ਆ, ਉਹਨਾਂ ਬਾਰੇ ਇਨਫੋਰਮੇਸ਼ਨ ਲੈ ਕੇ ਅਸੀਂ ਅਲੱਗ-ਅਲੱਗ ਕੇਸਾਂ ਦੇ ਵਿੱਚ ਤਿੰਨ ਕੇਸ ਦਰਜ ਕੀਤੇ ਗਏ ਆ ਔਰ ਤਿੰਨਾਂ ਕੇਸਾਂ ਦੇ ਵਿੱਚ ਰਿਕਵਰੀ ਹੋਈ ਆ। ਜਿਹੜੀ ਇੱਕ ਕਵਿਤਾ ਖੱਪ ਹੈ ਲੇਡੀ, ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਆ ਔਰ ਇੱਕ ਅਨੀਤਾ ਆ, ਅਨੀਤਾ ਗੰਨਾ ਪਿੰਡ ਦੀ ਆ, ਉਹਦੇ ਕੋਲੋਂ 15 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਆ ਔਰ ਇੱਕ ਅਮਰਜੀਤ ਜੀਤਾ ਨਾਂ ਦੀ ਲੇਡੀ ਆ, ਉਹਦੇ ਕੋਲੋਂ ਅਸੀਂ 500 ਗ੍ਰਾਮ ਹੈਰੋਇਨ ਔਰ 5,22,000 ਰੁਪਏ ਡਰੱਗ ਮਨੀ ਰਿਕਵਰ ਕੀਤੀ ਆ। ਔਰ ਇਹਦੇ ਵਿੱਚ ਸਾਡੇ ਕੋਲੇ ਸਾਰੀਆਂ ਰਿਮਾਂਡ ਤੇ ਸੀਗੀਆਂ, ਜਿਨ੍ਹਾਂ ਵਿੱਚ ਅਲੱਗ-ਅਲੱਗ ਰਿਕਵਰੀ ਹੋਰ ਫਰਦਰ ਜਿਸ ਤਰ੍ਹਾਂ ਜਿਸ ਤਰ੍ਹਾਂ ਇੰਟਰੋਗੇਸ਼ਨ ਹੋਏਗੀ ਔਰ ਫਰਦਰ ਰਿਕਵਰੀ ਦੀ ਵੀ ਆ।
ਸਰ, ਕਿੱਥੋਂ ਲਿਆਉਂਦੇ ਸੀ, ਕਿੱਥੇ ਵੇਚਦੇ, ਸਪਲਾਈ ਕਿੱਥੇ ਕਰਦੇ?
This is a matter of our investigation. Investigation ਚੱਲ ਰਹੀ ਹੈ ਹਾਲੇ।
ਜੀ, ਜੀ।
ਉਹ ਫਿਰ ਅਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਫਰਦਰ ਪਤਾ ਲੱਗੇਗਾ, ਉਹ ਲੋਕ ਨੋਮੀਨੇਟ ਕਰਕੇ ਉਹਨਾਂ ਕੋਲ ਰਿਕਵਰੀ ਕਰਨ ਦੀ
ਜਿਹੜਾ ਇਹਨਾਂ ਕੋਲ ਕੈਸ਼ ਬਰਾਮਦ ਹੋਇਆ 5 ਲੱਖ ਰੁਪਈਆ, ਕਿੱਥੋਂ ਹੋਇਆ, ਕਿੱਥੋਂ ਬਰਾਮਦ ਲਿਆਂਦਾ ਜੀ?
ਇਹ ਡਰੱਗਸ ਦੇ ਧੰਦੇ ਵਿੱਚ ਇਨਵੋਲਵ ਨੇ ਕਾਫੀ ਲੰਮੇ ਸਿਰ ਤੋਂ। ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਆ ਔਰ ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਆ।
ਹਾਂਜੀ।
ਔਰ ਇਹ ਡਰੱਗ ਮਨੀ ਇਹਨਾਂ ਨੇ ਨਸ਼ੇ ਦਾ ਧੰਦਾ ਕਰਕੇ ਹੀ ਜਿਹੜੀ ਇਹ ਡਰੱਗ ਮਨੀ ਬਣਾਈ ਸੀਗੀ ਤੇ ਉਹ ਅਸੀਂ ਰਿਕਵਰ ਕੀਤੀ ਹੈ।
ਇਹਨਾਂ ਨੂੰ ਕਾਬੂ ਕਿਹੜੀ ਕਿਹੜੀ ਜਗ੍ਹਾ ਤੋਂ ਕੀਤਾ?
ਜਿਹੜੀ ਇਹ ਗੰਨਾ ਪਿੰਡ ਵਾਲੇ ਅਲੱਗ-ਅਲੱਗ ਇਹਨਾਂ ਦੇ, ਕਿਉਂਕਿ ਤਿੰਨ ਇਹ 'ਚ ਐਫਆਈਆਰ ਦਰਜ ਕੀਤੀ ਆ ਔਰ ਤਿੰਨੇ ਵੱਖ-ਵੱਖ ਪਲੇਸ ਆਫ ਅਕਰੈਂਸ ਹੈ ਜੀ।